ਕਿਹੜੀ ਕੇਜਰੀਵਾਲ ਜੇ ਨਿਰਦੋਸ਼ ਹੈ ਤਾਂ ਉਹਨੂੰ ਪੇਸ਼ ਹੋ ਜਾਓਗੇ, ਦੱਸਣਾ ਚਾਹੀਦਾ ਵੀ ਮੈਂ ਨਿਰਦੋਸ਼ ਹਾਂ, ਉਹ ਪੇਸ਼ ਹੀ ਨਹੀਂ ਹੋਇਆ। ਔਰ ਉਹਨਾਂ ਨੇ ਕਰਪਸ਼ਨ ਕੀਤੀ ਹੈ। ਉਹ ਪੋਲੀਟੀਕਲ ਕਿੱਦਾਂ ਲੱਗਾ, 10-10 ਈਡੀ ਦੇ ਸਮਨ ਭੇਜੇ ਉਹਨਾਂ ਨੂੰ, ਉਹ ਪੇਸ਼ ਨਹੀਂ ਹੋਏ ਕਰਦੇ। ਤੁਸੀਂ ਕਹਿੰਦੇ ਵੀ
Kalanaur ਵਿੱਚ BJP ਇਕੱਠੀ ਹੈਗੀ ਹੈ ਕਿ ਜਾਂ ਨਹੀਂ?
Kalanaur 'ਚ ਸਾਰੀ BJP ਇਕੱਠੀ ਹੈ, ਇੱਦਾਂ ਹੀ ਲੱਗਦਾ ਯਾਰ ਤੁਹਾਨੂੰ। ਪਤਾ ਕੀ ਹੈ, ਬੀਜੇ ਨਹੀਂ, ਲੋਕਾਂ ਦੇ ਕਹਿਣ ਦੀ ਕਿਹੜੀ ਗੱਲ ਹੈ ਕਿ ਦੱਸੋ ਕਿਹੜਾ ਕੰਮ ਹੋਇਆ ਕਰਕੇ 2 ਸਾਲ 'ਚ ਤੁਹਾਨੂੰ ਲੱਗਦਾ ਲੋਕਾਂ ਨੇ ਦੇਖੋ ਬੜਾ ਫਤਵਾ ਦਿੱਤਾ, 92 ਸੀਟਾਂ ਦੇ ਦਿੱਤੀਆਂ ਲੋਕਾਂ ਨੇ, ਤੇ ਅੱਜ ਦੇਖੋ ਕੀ ਹਾਲਾਤ ਨੇ।
ਅਸੀਂ ਨਹੀਂ ਕਹਿ ਰਹੇ ਜੀ, ਨਹੀਂ, ਜਿਸ ਤਰ੍ਹਾਂ ਕਿਸਾਨ ਕਹਿ ਰਹੇ ਨੇ ਵੀ ਮਤਲਬ BJP ਦੇ ਅਸੀਂ ਬੂਥ ਵੀ ਨਹੀਂ ਲੱਗਣ ਦਿਆਂਗੇ, ਵਿਰੋਧ ਕਰ ਰਹੇ ਨੇ ਉਸ ਤਰ੍ਹਾਂ।
ਚਲੋ ਕਿਸਾਨ ਵੀ ਆਪਣੇ ਭਰਾ ਹੀ ਨੇ ਯਾਰ, ਮੈਂ ਵੀ ਕਿਸਾਨ ਹੀ ਪਰਿਵਾਰ ਤੋਂ ਹਾਂ। ਬਾਕੀ ਇਹ ਵੀ ਜੇ ਕਿਸਾਨਾਂ ਦੀ ਕੋਈ ਗੱਲ ਹੈ ਤੇ ਸੈਂਟਰ ਗੌਰਮੈਂਟ ਉਹਨਾਂ ਦੀ ਗੱਲ ਕੁਛ ਮੰਨੇ ਵੀ ਕਰਦੀ ਹੈ, ਕੁਛ ਗੱਲਾਂ ਅਸੀਂ ਵੀ ਕੋਸ਼ਿਸ਼ ਕਰਾਂਗੇ ਵੀ ਇਹਨਾਂ ਨੂੰ ਵੱਡਾ ਬਿਠਾ ਕੇ ਮਨਾਂਗੇ ਕਿਸੇ ਤਰੀਕੇ ਨਾਲ ਕਰਕੇ। ਜੋ ਜੋ ਵੀ ਲੋਕਾਂ ਨਾਲ ਵਾਅਦੇ ਕਰਾਂਗੇ, ਇੱਕ ਇੱਕ ਵਾਅਦਾ ਪੂਰਾ ਕਰਾਂਗੇ।
ਕਿ ਤੁਹਾਨੂੰ ਟਿਕਟ ਦਿੱਤੀ ਗਈ ਹੈ, ਕੀ ਕਹੋਗੇ ਮੈਂ?
ਦੋਨੋਂ ਬੰਦੇ ਹੱਥ ਲਾ।
ਦੇਖੋ, ਲੋਕ ਸਭਾ ਗੁਰਦਾਸਪੁਰ ਦੇ ਲੋਕਾਂ ਦਾ ਸਾਰਿਆਂ ਦੇ ਮਨ ਹੀ ਜੀ ਲੋਕਲ ਕੈਂਡੀਡੇਟ ਹੋਣਾ ਚਾਹੀਦਾ ਔਰ ਸਾਰਿਆਂ ਦੀ ਭਾਵਨਾ ਨੂੰ ਦੇਖਦੇ ਹੋਏ ਲੋਕਲ ਕੈਂਡੀਡੇਟ ਦਿੱਤਾ ਗਿਆ।
ਆਪਣੇ ਮੁੱਖ ਮੁੱਦੇ ਕੀ ਹੋਣਗੇ ਜੀ?
ਦੇਖੋ, ਇੱਕ ਤਾਂ ਪਹਿਲੇ ਜੀ ਜਿਹਦੇ ਗੁਰਦਾਸਪੁਰ ਲੋਕ ਸਭਾ ਸਾਰੇ ਲੋਕਾਂ ਨੂੰ ਬਿਠਾ ਕੇ ਵੀ ਕਿਹੜੀ ਕਿਹੜੀਆਂ ਚੀਜ਼ ਉੱਥੇ ਜ਼ਰੂਰਤਾਂ ਨੇ, ਕਿਹੜੇ ਕਿਹੜੇ ਕੰਮ ਹੋਣੇ ਚਾਹੀਦੇ ਨੇ, ਉਹਦੀ ਅਸੀਂ ਅੱਜ ਨਾ ਜੀ ਮੀਟਿੰਗ ਹੀ ਕੋਰ ਕਮੇਟੀ ਦੀ, ਉਹਦੀ ਵੀ ਇੱਕ ਦੋ ਇਸ਼ੂ ਜਿੱਦਾਂ ਬਣੇ ਧਾਰੀਵਾਲ ਮਿਲ ਦਾ ਇਸ਼ੂ ਹੈ ਜਾਂ ਗੁਰਦਾਸਪੁਰ ਇੱਕ ਪੁਲ ਦਾ ਫਲਾਈਓਵਰ ਜਿਹੜਾ ਬਣਨਾ ਉਹਦਾ ਹੈ, ਉਹ ਅਸੀਂ ਅੱਜ ਸਾਰੇ ਬਹਿ ਕੇ ਗੱਲ ਕੀਤੀ ਵੀ ਇਹ ਸਾਰੀ ਚੀਜ਼ਾਂ ਨੋਟ ਕੀਤੀਆਂ ਜਾਣ ਕਰਕੇ। ਉਸ ਤੋਂ ਬਾਅਦ ਆਪਾਂ ਜਿਸ ਇਲੈਕਸ਼ਨ ਮੈਨੀਫੈਸਟੋ ਆਏਗਾ ਉਹ 'ਚ ਅਸੀਂ ਸਾਰੀ ਚੀਜ਼ਾਂ ਪਾ ਕੇ ਜੋ ਜੋ ਵੀ ਲੋਕਾਂ ਨਾਲ ਵਾਅਦੇ ਕਰਾਂਗੇ, ਇੱਕ ਇੱਕ ਵਾਅਦਾ ਪੂਰਾ ਕਰਾਂਗੇ।
ਇਸ ਟਾਈਮ BJP ਨੂੰ ਪੰਜਾਬ 'ਚ ਕਿਸ ਤਰ੍ਹਾਂ ਦੇਖ ਰਹੇ ਹੋ?
ਦੇਖੋ, ਤੁਹਾਡੇ ਸਾਹਮਣੇ ਇਹ 5 ਸਾਲ ਪਿਛਲੀ ਕਾਂਗਰਸ ਸਰਕਾਰ ਰਹੀ ਹੈ, 2 ਸਾਲ ਹੁਣ ਆਪ ਦੀ ਸਰਕਾਰ ਹੈ। ਉਹ ਮੈਨੂੰ ਤੁਸੀਂ ਦੱਸ ਦਿਓ ਪੱਤਰਕਾਰ ਮੇਰੇ ਮਿੱਤਰ ਵੀ ਦੱਸੋ ਕਿਹੜਾ ਕੰਮ ਹੋਇਆ ਕਰਕੇ 2 ਸਾਲ 'ਚ ਤੁਹਾਨੂੰ ਲੱਗਦਾ ਲੋਕਾਂ ਨੇ ਦੇਖੋ ਬੜਾ ਫਤਵਾ ਦਿੱਤਾ, 92 ਸੀਟਾਂ ਦੇ ਦਿੱਤੀਆਂ ਲੋਕਾਂ ਨੇ, ਤੇ ਅੱਜ ਦੇਖੋ ਕੀ ਹਾਲਾਤ ਨੇ।
ਨਹੀਂ, ਜਿਸ ਤਰ੍ਹਾਂ ਕਿਸਾਨ ਕਹਿ ਰਹੇ ਨੇ ਵੀ ਮਤਲਬ BJP ਦੇ ਅਸੀਂ ਬੂਥ ਵੀ ਨਹੀਂ ਲੱਗਣ ਦਿਆਂਗੇ, ਵਿਰੋਧ ਕਰ ਰਹੇ ਨੇ ਉਸ ਤਰ੍ਹਾਂ।
ਚਲੋ ਕਿਸਾਨ ਵੀ ਆਪਣੇ ਭਰਾ ਹੀ ਨੇ ਯਾਰ, ਮੈਂ ਵੀ ਕਿਸਾਨ ਹੀ ਪਰਿਵਾਰ ਤੋਂ ਹਾਂ। ਬਾਕੀ ਇਹ ਵੀ ਜੇ ਕਿਸਾਨਾਂ ਦੀ ਕੋਈ ਗੱਲ ਹੈ ਤੇ ਸੈਂਟਰ ਗੌਰਮੈਂਟ ਉਹਨਾਂ ਦੀ ਗੱਲ ਕੁਛ ਮੰਨੇ ਵੀ ਕਰਦੀ ਹੈ, ਕੁਛ ਗੱਲਾਂ ਅਸੀਂ ਵੀ ਕੋਸ਼ਿਸ਼ ਕਰਾਂਗੇ ਵੀ ਇਹਨਾਂ ਨੂੰ ਵੱਡਾ ਬਿਠਾ ਕੇ ਮਨਾਂਗੇ ਕਿਸੇ ਤਰੀਕੇ ਨਾਲ ਕਰਕੇ ਕਰਾਂਗੇ। ਦੇਖੋ, ਦੋ ਪਰਿਵਾਰਾਂ 'ਚ ਕੋਈ ਝਗੜਾ ਹੁੰਦਾ, ਕੋਈ ਥੋੜ੍ਹਾ ਬਹੁਤਾ ਕੋਈ ਇੱਕ ਝੁਕਿਆ ਤਾਂ ਹੀ ਮੁੱਕਣੀ ਗੱਲ, ਤੇ ਇਹ ਕਿਸਾਨ ਵੀ ਆਪਣੇ ਪਰਿਵਾਰ ਹੀ ਹੈ, ਕੋਈ ਐਸੀ ਗੱਲ ਨਹੀਂ ਕਰਦੇ, ਠੀਕ ਹੈ।
ਤੇ ਜਿਸ ਤਰ੍ਹਾਂ ਕੇਜਰੀਵਾਲ ਨੂੰ ਅੰਦਰ ਕੀਤਾ ਗਿਆ ਈਡੀ ਦੇ ਬਾਅਦ, ਕੀ ਕਹੋਗੇ? ਪੋਲੀਟੀਕਲ ਲੱਗ ਰਿਹਾ ਕਿ?
ਉਹ ਪੋਲੀਟੀਕਲ ਕਿੱਦਾਂ ਲੱਗਾ, 10-10 ਈਡੀ ਦੇ ਸਮਨ ਭੇਜੇ ਉਹਨਾਂ ਨੂੰ, ਉਹ ਪੇਸ਼ ਨਹੀਂ ਹੋਏ ਕਰਦੇ। ਤੁਸੀਂ ਕਹਿੰਦੇ ਵੀ ਈਡੀ ਦੇ ਨਹੀਂ, ਦੇਖੋ ਗੱਲ ਇਹ ਤਾਂ ਗਲਤ ਹੈ ਜੀ, ਕਿਸੇ ਨਾ ਕਿਤੇ ਉਹਨੇ ਕਰਪਸ਼ਨ ਕੀਤੀ ਹੈ।
ਨਹੀਂ, ਮੈਂ ਤੁਹਾਨੂੰ ਪੁੱਛ ਰਿਹਾ।
ਜੇ ਬਾਕੀ ਲੋਕ ਪੇਸ਼ ਹੋ ਸਕਦੇ ਨੇ ਸਮਨ ਦੇ ਤੇ ਇਹ ਕਿਉਂ ਨਹੀਂ ਪੇਸ਼ ਹੋ ਸਕਦਾ?
ਇਸ ਕਰਕੇ ਕਾਨੂੰਨ ਤਾਂ ਸਾਰਿਆਂ ਵਾਸਤੇ ਹੈ, ਸੰਵਿਧਾਨ ਸਾਰਿਆਂ ਵਾਸਤੇ ਹੈ। ਕਿਹੜੇ ਕੇਜਰੀਵਾਲ ਜੇ ਨਿਰਦੋਸ਼ ਸੀ ਤਾਂ ਉਹਨੂੰ ਪੇਸ਼ ਹੋ ਜਾਓ, ਕੋਈ ਦੱਸਣਾ ਚਾਹੀਦਾ ਸੀ ਵੀ ਮੈਂ ਨਿਰਦੋਸ਼ ਹਾਂ, ਉਹ ਤਾਂ ਪੇਸ਼ ਹੀ ਨਹੀਂ ਹੋਇਆ। ਔਰ ਉਹਨਾਂ ਨੇ ਕਰਪਸ਼ਨ ਕੀਤੀ ਹੈ ਕਿ ਬਾਕੀ ਲੋਕ ਜਿਹੜੇ ਜਿਹੜੇ ਨੇ, ਜਿਹੜੇ ਚਾਰ ਪੰਜ ਲੋਕ ਪਹਿਲੇ ਅੰਦਰ ਨੇ, ਉਹਨਾਂ ਦੀ ਜ਼ਮਾਨਤਾਂ ਕਿਉਂ ਨਹੀਂ ਆ? ਉਹਨਾਂ ਨੇ ਜ਼ਮਾਨਤਾਂ ਅਪਲਾਈ ਕੀਤੀ ਹੈ, ਕਿਤੇ ਨਾ ਕਿਤੇ ਹੈ ਕਮੀ ਪੇਸ਼ੀ ਹੈ ਹੀ ਹੈ ਕੋਈ ਨਾ ਕੋਈ, ਤਾਂ ਹੀ ਜ਼ਮਾਨਤਾਂ ਨਹੀਂ ਕੋਰਟ ਲੈ ਕਰਦੀ ਕਰਕੇ।
ਤੇ Kalanaur ਵਿੱਚ BJP ਇਕੱਠੀ ਹੈਗੀ ਹੈ ਕਿ ਜਾਂ ਨਹੀਂ ਹੈਗੀ ਜੀ?
Kalanaur 'ਚ ਸਾਰੀ BJP ਇਕੱਠੀ ਹੈ, ਇੱਦਾਂ ਹੀ ਲੱਗਦਾ ਯਾਰ ਤੁਹਾਨੂੰ। ਪਤਾ ਕੀ ਹੈ?
ਅਸੀਂ ਨਹੀਂ ਕਹਿ ਰਹੇ ਜੀ, ਲੋਕ ਹੀ ਕਹਿੰਦੇ ਨੇ।
ਨਹੀਂ, ਲੋਕਾਂ ਦੇ ਕਹਿਣ ਦੀ ਕਿਹੜੀ ਗੱਲ ਹੈ, BJP ਸਾਰੀ ਇਕੱਠੀ ਹੈ। ਦੇਖੋ ਗੱਲ ਇਹ ਹੈ, BJP 'ਚ ਟਿਕਟ ਤੱਕ ਲੜਾਈ ਹੁੰਦੀ ਹੈ, ਟਿਕਟ ਦੇ ਬਾਅਦ ਕੋਈ ਲੜਾਈ ਨਹੀਂ। ਇਹ ਸਾਰੇ ਤੋਂ ਪੁੱਛ ਲਓ, ਸਾਰੇ ਕਿੱਥੇ ਨੇ? ਠੀਕ ਹੈ, ਮਾੜੇ ਮੋਟੇ ਭਾਂਡੇ ਦਾ ਹਰ ਘਰ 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 ਹਰਕਤ ਨਹੀਂ, ਠੀਕ ਹੈ।
ਭਾਂਡੇ ਦਾ ਹਰ ਘਰ 'ਚ ਖੜਕਦੇ।
ਜੇ BJP ਸਰਕਾਰ ਤੁਸੀਂ ਬਣ ਜਾਂਦੇ ਹੋ ਤੇ Kalanaur ਦੇ ਵਿੱਚ ਕੀ ਮਤਲਬ ਇਲੈਕਸ਼ਨ ਜਾਂ ਕੋਈ ਹੋਏਗਾ ਜੀ, ਸਰਪੰਚੀ ਜਾਂ ਕੁਛ?
ਮੈਨੂੰ ਤਾਂ ਕੋਈ ਦੱਸੇਗਾ ਤਾਂ ਇਹ ਜਿਹੜੇ ਪੈਸੇ ਲੱਗੇ ਤੇ ਸੈਂਟਰ ਗੌਰਮੈਂਟ ਦੇ ਪੈਸੇ ਲੱਗੇ ਨੇ, ਤੇ ਮੈਨੂੰ ਕਹਿੰਦਾ ਇਹ ਤਾਂ ਕਿੱਥੇ ਦੱਸਣ ਵਾਲਾ ਕੋਈ ਨਹੀਂ ਹੋਣਾ। ਦੇਖੋ ਜਿਹੜੇ ਤੇ ਪੰਜਾਬ ਸਰਕਾਰ ਪੈਸੇ ਲਾਉਂਦੀ, ਚਲੋ ਪੰਜਾਬ ਸਰਕਾਰ ਉਹਦਾ ਕ੍ਰੈਡਿਟ ਲਏ, ਜਿਹੜਾ ਸੈਂਟਰ ਗੌਰਮੈਂਟ ਪੈਸੇ ਲਾ ਕੇ ਦੀ, ਦੇਖੋ ਪਿੰਡਾਂ 'ਚ ਜਿਹੜੇ ਪੈਸੇ ਆਏ ਨੇ, ਚਾਹੇ ਉਹ ਨਰੇਗਾ ਦੇ ਪੈਸੇ ਨੇ, ਸਾਰੇ ਸੈਂਟਰ ਗੌਰਮੈਂਟ ਦੇ ਪੈਸੇ ਨੇ। 15ਵੇਂ ਵਿੱਤ ਦੇ, 14ਵੇਂ ਵਿੱਤ ਦੇ ਪੈਸੇ ਆਏ, ਸਾਰੇ ਸੈਂਟਰ ਗੌਰਮੈਂਟ ਦੇ ਪੈਸੇ ਨੇ। ਤੇ ਗੱਲ ਇਹ ਹੈ ਕਿ ਇਹ ਤੇ ਧੰਨਵਾਦ ਵੀ ਨਹੀਂ ਕਰਦੇ ਪੰਜਾਬ ਵਾਲੇ ਸੈਂਟਰ ਗੌਰਮੈਂਟ ਦਾ ਵੀ, ਸੈਂਟਰ ਗੌਰਮੈਂਟ ਨੇ ਪੈਸੇ ਦਿੱਤੇ ਨੇ ਕਰਕੇ।
ਧੰਨਵਾਦ ਸਰ।